प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਲੋਕਤੰਤਰ ਦਾ ਘਾਣ ਕਰਕੇ ਸਰਕਾਰ ਬਣਾਉਣ ਵਾਲੀ ਭਾਜਪਾ ਸਰਕਾਰ ਖਿਲਾਫ ਕਾਂਗਰਸ ਨੇ ਕੱਢਿਆ ਕੈਂਡਲ ਮਾਰਚ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਅਤੇ ਚੋਣ ਕਮਿਸ਼ਨ ਤੇ ਲੋਕਤੰਤਰ ਦਾ ਘਾਣ ਕਰਕੇ ਭਾਜਪਾ ਦੀ ਝੂਠੀ ਸਰਕਾਰ ਬਣਾਉਣ ਦਾ ਦੋਸ਼ ਲਾਉਂਦੇ ਅੱਜ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕਰਦੇ ਹੋਏ ਗਿੱਦੜਬਾਹਾ ਸ਼ਹਿਰ ਵਿਖੇ ਹੱਥਾਂ ਵਿੱਚ ਸਲੋਗਨ ਫੜ ਕੇ ਕੈਂਡਲ ਮਾਰਚ ਕੱਢਿਆ ਗਿਆ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਸਿੰਘ ਬਿੱਟੂ ਅਤੇ ਸਾਬਕਾ ਚੇਅਰਮੈਨ ਕੋਆਪਰੇਟਿਵ ਬੈਂਕ ਸਾਹਿਬ ਸਿੰਘ ਭੁੰਦਰ ਨੇ ਕਿਹਾ ਕਿ ਬੀਤੀ 7 ਅਗਸਤ ਨੂੰ ਕਾਂਗਰਸ ਦੇ ਨੈਸ਼ਨਲ ਲੀਡਰ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਅਤੇ ਚੋਣ ਕਮਿਸ਼ਨ ਲੋਕਤੰਤਰ ਦਾ ਘਾਣ ਕਰਕੇ ਕਿਵੇਂ ਝੂਠੀ ਸਰਕਾਰ ਬਣਾ ਰਹੇ ਹਨ। ਉਹਨਾਂ ਦੱਸਿਆ ਕਿ ਇੱਕ ਇੱਕ ਘਰ ਵਿੱਚ 80-80 ਨਜਾਇਜ਼ ਵੋਟਾਂ ਬਣਾ ਕੇ ਸਰਕਾਰ ਬਣਾਈ ਹੈ, ਜਿਸ ਦਾ ਅਸੀਂ ਵਿਰੋਧ ਕਰ ਰਹੇ ਹਾਂ। ਉਹਨਾਂ ਕਿਹਾ ਕਿ ਜਾਅਲੀ ਵੋਟਾਂ ਨਾਲ ਬਣਾਈ ਭਾਜਪਾ ਦੀ ਵੋਟ ਚੋਰ ਸਰਕਾਰ ਤੁਰੰਤ ਅਸਤੀਫਾ ਦੇਵੇ, ਨਹੀਂ ਤਾਂ ਕਾਂਗਰਸ ਪਾਰਟੀ ਵੱਲੋਂ ਜਦੋਂ ਤੱਕ ਭਾਜਪਾ ਦੀ ਝੂਠੀ ਤੇ ਵੋਟ ਸਰਕਾਰ ਨੂੰ ਘਰੇ ਨਹੀਂ ਭੇਜਦੇ, ਕਾਂਗਰਸ ਪਾਰਟੀ ਦਾ ਸੰਘਰਸ਼ ਜਾਰੀ ਰਹੇਗਾ।
ਅੱਜ ਪ੍ਰੋਟੈਸਟ ਕਰਨਾ ਪੈ ਰਿਹਾ ਵੋਟਾਂ ਪਿੱਛੇ।
7 ਅਗਸਤ ਨੂੰ ਸਾਡੇ ਲੀਡਰ ਰਾਹੁਲ ਗਾਂਧੀ ਨੇ ਸਾਰੇ ਦੇਸ਼ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿਵੇਂ ਮੋਦੀ ਜੀ, ਅਮਿਤ ਸ਼ਾਹ ਤੇ ਚੋਣ ਕਮਿਸ਼ਨ ਰਲ ਕੇ ਕਿਵੇਂ ਝੂਠੀਆਂ ਸਰਕਾਰਾਂ ਬਣਾ ਰਹੇ ਆ। ਤੁਸੀਂ ਦੇਖਿਆ, ਉਹਨਾਂ ਨੇ ਦਿਖਾਇਆ ਹਰੇਕ, ਮੰਨ ਲਓ ਇੱਕ ਇੱਕ ਘਰ ਦੇ ਵਿੱਚ 10 ਬਾਈ 10 ਕਮਰੇ 'ਚ 80-80 ਵੋਟਾਂ ਨਜਾਇਜ਼, ਇੱਕ ਇੱਕ ਕੰਸਟੀਚੁਐਂਸੀ 'ਚ ਕਿਸੇ 'ਚ 10,000, ਕਿਸੇ 'ਚ, ਇੱਕ ਕੰਸਟੀਚੁਐਂਸੀ ਬੰਗਲੌਰ ਦੀ ਆ, ਉਹਦੇ ਲੱਖ ਵੋਟ ਨਜਾਇਜ਼ ਆ। ਤੇ ਰਾਹੁਲ ਗਾਂਧੀ ਨੂੰ ਇਹ ਛਾਣਨ ਲਈ 6 ਮਹੀਨੇ ਲੱਗ ਗਏ। ਅਸੀਂ ਉਸ ਵੋਟ ਚੋਰ ਦਾ ਵਿਰੋਧ ਕਰ ਰਹੇ ਹਾਂ ਵੀ ਜਿਹੜੀ ਝੂਠੀ ਸਰਕਾਰ ਆ, ਇਹ ਅਸਤੀਫਾ ਦੇਵੇ।
ਉਹ ਕਹਿੰਦੇ ਡਿਜੀਟਲ ਇੰਡੀਆ ਕਰ ਰਹੇ ਜੀ।
ਹਾਂਜੀ।
ਡਿਜੀਟਲ ਇੰਡੀਆ ਦਾ ਦਾਅਵਾ ਕਰ ਰਹੇ।
ਡਿਜੀਟਲ ਇੰਡੀਆ, ਸਾਨੂੰ ਤਾਂ ਲਿਸਟਾਂ ਨਹੀਂ ਦਿੱਤੀਆਂ, ਫਿਰ ਦੇ ਦੇਣ ਲਿਸਟਾਂ, ਫਿਰ ਚੋਣ ਕਮਿਸ਼ਨ ਦਿੰਦਾ ਕਿਉਂ ਨਹੀਂ? ਜਦੋਂ ਸਾਡੇ ਲੀਡਰ ਪ੍ਰੋਟੈਸਟ ਕਰਦੇ ਆ, ਉਹਨਾਂ ਨੂੰ ਅੰਦਰ ਕਰ ਦਿੰਦੇ ਆ।
ਕਿੰਨਾ ਚਿਰ ਸੰਘਰਸ਼ ਰਹੇਗਾ ਜੀ ਇਸ ਤਰ੍ਹਾਂ?
ਇਹ ਸੰਘਰਸ਼ ਜਿੰਨਾ ਚਿਰ ਸਾਡੀ ਕਾਂਗਰਸ ਪਾਰਟੀ ਜਨਤਾ ਦੇ ਸਾਥ ਨਾਲ, ਜਿੰਨਾ ਚਿਰ ਮੋਦੀ ਦੀ ਸਰਕਾਰ ਅਸੀਂ ਹਿਲਾ ਕੇ ਤੇ ਮੋਦੀ ਨੂੰ ਘਰੇ ਜਿੰਨਾ ਚਿਰ ਭੇਜਦੇ ਨਹੀਂ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ।
ਕੀ ਕਹਿਣਾ ਚਾਹੋਗੇ, ਸੜਕਾਂ ਤੇ ਉਤਰਨਾ ਪੈ ਗਿਆ ਵੋਟਾਂ ਦੇ ਵਿੱਚ?
ਜਿਹੜੀਆਂ ਸੜਕਾਂ ਤੇ ਕਾਂਗਰਸ ਪਾਰਟੀ ਨੇ, ਜਿਹੜਾ ਪਿਛਲੇ ਦਿਨੀਂ ਰਾਹੁਲ ਗਾਂਧੀ ਨੇ ਇੱਕ ਬੀਜੇਪੀ ਵੱਲੋਂ ਵੋਟਾਂ ਆਧਾਰਿਤ ਚੋਣ ਕਮਿਸ਼ਨ ਜਿਹੜਾ ਹਿੰਦੁਸਤਾਨ ਦਾ, ਉਹਦੇ ਮੋਢੇ ਤੇ ਰੱਖ ਕੇ ਹਿੰਦੁਸਤਾਨ ਦੀ ਜਿਹੜੀ ਕਰੰਸੀ, ਹਿੰਦੁਸਤਾਨ ਦੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਹਿੰਦੁਸਤਾਨ ਦੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਪਿਛਲੇ ਜਿਹੜੀ ਬੀਜੇਪੀ 10 ਸਾਲ ਤੋਂ ਕਾਬਜ਼ ਹੈ, 10-12 ਸਾਲ ਤੋਂ ਹਿੰਦੁਸਤਾਨ ਤੇ, ਉਹਦੇ ਵਿਰੁੱਧ ਉਹ ਕਿਵੇਂ ਕਾਬਜ਼ ਆ, ਉਹ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਤੰਤਰ ਦਾ ਘਾਣ ਕਰਕੇ ਤੇ ਵੋਟਾਂ 'ਚ ਵੱਡੀਆਂ ਧਾਂਦਲੀਆਂ ਕਾਂਗਰਸ ਪਾਰਟੀ ਦੇ ਹਮਾਇਤੀਆਂ ਨੂੰ ਮਰਿਆ ਵਿਖਾ ਕੇ, ਜਿਵੇਂ ਕਿ ਅੱਜ ਰਾਹੁਲ ਗਾਂਧੀ ਜੀ ਨੇ ਇੱਕ ਕਮੈਂਟ ਕੀਤਾ ਸੀ, ਤੰਜ ਕੱਸਿਆ ਸੀ ਕਿ ਅੱਜ ਮੈਂ ਮਰੇ ਬੰਦਿਆਂ ਨਾਲ ਚਾਹ ਪੀਤੀ।
ਵੱਡਿਆਂ ਲੋਕਾਂ ਨੂੰ, ਇਹਨਾਂ ਨੂੰ ਕੁਝ ਕੁ ਲੋਕਾਂ ਨੂੰ ਮਾਰ ਦਿੱਤਾ ਗਿਆ। 65,000 ਵੋਟਾਂ ਦੀਆਂ ਧਾਂਦਲੀਆਂ ਕੀਤੀਆਂ ਗਈਆਂ। ਇੱਕ ਇੱਕ ਘਰ 'ਚ, ਜਿਵੇਂ ਬਿੱਟੂ ਜੀ ਨੇ ਦੱਸਿਆ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਪੰਜਾਬ ਕਾਂਗਰਸ ਜਿਹੜੀ ਆ, ਇਹ ਹੱਲਾ ਬੋਲ ਕੇ ਇਸ ਮੋਦੀ ਸਰਕਾਰ ਦੇ ਮਗਰ ਤਦ ਤੱਕ ਪਈ ਰਹੂਗੀ ਜਦੋਂ ਤੱਕ ਇਹ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਨਹੀਂ ਦਿੱਤੀਆਂ ਜਾਂਦੀਆਂ। ਐਵੇਂ ਹੀ ਪੰਜਾਬ ਦੀ ਜਿਹੜੀ ਆਪ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ, ਉਹਨੇ ਵੀ ਨਰਿੰਦਰ ਮੋਦੀ ਤੇ ਬੀਜੇਪੀ ਦੇ ਪੂਰਨੇ ਤੇ ਚੱਲ ਕੇ ਪਿਛਲੇ ਦਿਨ ਤੁਸੀਂ ਦੇਖਿਆ ਕਿੰਨੀਆਂ ਧਾਂਦਲੀਆਂ ਕਰਕੇ ਧੱਕੇ ਨਾਲ ਪੰਚਾਇਤਾਂ ਬਣਾਈਆਂ ਗਈਆਂ, ਧੱਕੇ ਨਾਲ ਕਾਂਗਰਸ ਦੇ ਸਰਪੰਚਾਂ ਦੇ ਜਿਹੜੇ ਕਾਗਜ਼ ਰੱਦ ਕਰਕੇ ਤੇ ਜਿਹੜੇ ਧੱਕੇ ਨਾਲ ਬਣਾਏ ਗਏ, ਇੱਥੇ ਵੀ ਬਹੁਤ ਵੱਡੇ ਘਪਲੇ ਆ ਜਿਨ੍ਹਾਂ ਦੀ ਜਾਂਚ ਹੋਣੀ ਚਾਹੀਦੀ ਹੈ। ਕਾਂਗਰਸ ਪਾਰਟੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਇਹਦੀ ਜਾਂਚ ਮੰਗਦੀ ਹੈ ਤੇ ਤਦ ਤੱਕ ਸੰਘਰਸ਼ ਕਰਦੀ ਰਹੇਗੀ, ਸੜਕਾਂ ਤੇ ਰਹੇਗੀ, ਜਦ ਤੱਕ ਪੰਜਾਬ ਹਿੰਦੁਸਤਾਨ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ।
गिद्दड़बाहा से पत्रकार गोविंद गुप्ता की रिपोर्ट।